ਉਹ ਜਦੋਂ ਮੇਰੇ ਗੋਲੀ ਹਿੱਟ ਹੁੰਦੀ ਆ ਤਾਂ ਮੈਨੂੰ ਮਤਲਬ ਇੰਨਾ ਉਹਨੇ ਪੁਸ਼ ਕੀਤਾ ਵੀ ਮੈਂ ਦੋ ਫੁੱਟ ਪਰੇ ਜਾ ਕੇ ਡਿੱਗਿਆ ਵਾਂ। ਉਹਨਾਂ ਨੂੰ ਲੱਗਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਗੋਲੀ ਲੱਗੀ ਆ ਤੇ ਵੀ ਇਹ ਥੱਲੇ ਪੈ ਗਿਆ ਵਾ, ਅਸੀਂ ਵੀ ਥੱਲੇ ਪੈ ਗਏ। ਮੈਂ ਤਾਂ ਹੁਣ ਇਹ ਆ ਵੀ ਉੱਥੇ ਤਾਂ ਚਲੋ ਪਰਮਾਤਮਾ ਨੇ ਬਚਾ ਲਿਆ, ਹੁਣ ਇਹ ਸਿਸਟਮ ਕੀ ਕਰ ਰਿਹਾ ਮੈਨੂੰ ਇਹਦੀ ਸਮਝ ਨਹੀਂ ਆ ਰਹੀ ਜੀ। ਐਮਰਜੈਂਸੀ ਦਾ ਮਤਲਬ ਕੀ ਆ, ਮੈਨੂੰ ਇਹ ਨਹੀਂ ਸਮਝ ਆ ਰਹੀ।
ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਤੋਂ ਤੀਜੇ ਹਸਪਤਾਲ ਤੋਂ ਘਰ, ਘਰ ਤੋਂ ਫਿਰ ਹਸਪਤਾਲ, ਇਸੇ ਚੱਕਰਾਂ ਦੇ ਵਿੱਚ ਨੇ ਉਹ, ਗੋਲੀ ਨਹੀਂ ਨਿਕਲ ਰਹੀ। ਜੇ ਕਹਿੰਦੇ ਕਿਸੇ ਐਥਲੀਟ ਦੀ ਲੱਤ ਟੁੱਟ ਜਾਏ ਤਾਂ ਉਹਦੇ ਲਈ ਅੱਧੇ ਘੰਟੇ ਦੇ ਵਿੱਚ ਵਿੱਚ ਉਹਨੂੰ ਹੈਲੀਕਾਪਟਰ ਨਾਲ ਚੁੱਕ ਕੇ ਤੇ ਹਵਾਈ ਜਹਾਜ਼ ਦੇ ਵਿੱਚ ਲਿਜਾ ਕੇ ਫੌਰਨ ਖਾਲੀ ਕਰਵਾ ਲਿਆ ਜਾਂਦਾ, ਆਪਰੇਸ਼ਨ ਕਰਕੇ ਤੇ ਉਸਨੂੰ ਠੀਕ ਕੀਤਾ ਜਾਂਦਾ। ਇਹ ਬੰਦਾ ਗੋਲੀ ਦਾ Victim ਆ, ਤਾਂ ਇਸ ਨੂੰ ਕਿਉਂ ਨਹੀਂ ਲੁੱਕ ਆਫਟਰ ਕੀਤੀ ਜਾ ਰਹੀ? ਸ਼ੂਟਿੰਗ ਜਿਹੜੀ ਬੱਤੀ ਐਵਨਿਊ 'ਤੇ ਹੋਈ ਸੀ ਇੱਕ ਕਾਰੋਬਾਰੀ ਦੇ ਘਰ ਦੇ ਉੱਤੇ, ਵੱਡੇ ਬੰਗਲੇ ਦੇ ਉੱਤੇ, ਉਹਦੇ ਪਿੱਛੇ ਜਿਹੜੇ ਲੈਂਡਸਕੇਪਿੰਗ ਦਾ ਕੰਮ ਕਰਨ ਵਾਲੇ ਸਨ ਸਰਦਾਰ Harbhajan Singh, ਉਹਨਾਂ ਦੇ ਨੱਕ 'ਚ ਗੋਲੀ ਲੱਗ ਕੇ ਤੇ ਗੱਲ੍ਹ ਦੇ ਵਿੱਚ ਫਸ ਗਈ। ਉਹ ਗੋਲੀ ਦੇ ਸ਼ਰਰੇ ਉਸੇ ਤਰੀਕੇ ਨਾਲ ਨੇ, ਹਾਲੇ ਤੱਕ ਨਿਕਲੇ ਨਹੀਂ। Harbhajan Singh ਜੀ ਮੇਰੇ ਨਾਲ ਹਨ। ਬਾਈ Harbhajan Singh ਜੀ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸੰਤ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸੋ ਕੀ ਹਾਲ ਆ ਤੁਹਾਡਾ?
ਹਾਲ ਠੀਕ ਆ ਜੀ, ਬਟ ਮੈਨੂੰ ਹੁਣ ਜਿਹੜੀ ਉਹ ਸਰਲੇ ਨਹੀਂ ਹੈਗੇ ਜੀ, ਉਹ ਪੂਰੀ ਗੋਲੀ ਜਾਂ ਬੁਲੇਟ ਅੰਦਰ।
ਅੱਛਾ, ਪੂਰਾ ਬੁਲਟ ਹੀ ਵਿੱਚ ਆ?
ਹਾਂਜੀ।
ਤੇ ਨੱਕ ਦੇ ਵਿੱਚ ਆ ਜਾਂ ਚੀਕ ਦੇ ਵਿੱਚ ਫਸਿਆ ਹੋਇਆ?
ਨੱਕ ਦੇ ਨਾਲੋਂ ਲੱਗ ਕੇ ਜੀ, ਉਹ ਜਿਹੜੇ ਆਪਣੇ ਉੱਪਰਲੇ ਦੰਦਾਂ ਦੇ ਜਬਾੜੇ ਹੁੰਦੇ ਨੇ, ਜਬਾੜੇ ਦੇ ਉੱਪਰਲੇ ਪਾਸੇ ਫਸਿਆ ਹੋਇਆ ਜੀ।
ਤੇ ਫਿਰ ਤੁਸੀਂ ਹਸਪਤਾਲ ਗਏ ਸੀ, ਕੀ ਬਣਿਆ ਉਹਦਾ, ਕੱਢਿਆ ਕਿਉਂ ਨਹੀਂ ਉਹਨਾਂ ਨੇ?
ਹਾਂਜੀ। ਹਸਪੀਟਲ ਗਏ ਸੀਗੇ ਜੀ, ਜਦੋਂ ਉੱਥੇ ਇੰਸੀਡੈਂਟ ਹੋਇਆ ਵਾ ਤਾਂ ਉਸ ਤੋਂ ਬਾਅਦ ਐਂਬੂਲੈਂਸ ਆਈ ਆ, ਪੁਲਿਸ ਆਈ ਆ, ਉਹਨਾਂ ਨੇ ਮੈਨੂੰ ਰਾਇਲ ਕੋਲੰਬੀਅਨ ਹਸਪੀਟਲ ਲੈ ਕੇ ਗਏ ਜਿਹੜਾ ਕਿ ਨਿਊ ਵੈਸਟ ਦੇ ਵਿੱਚ।
ਹੂੰ।
ਉੱਥੇ ਉਹਨਾਂ ਨੇ ਮੇਰਾ ਮਤਲਬ ਸੀਟੀ ਸਕੈਨ ਵਗੈਰਾ, ਐਕਸਰੇ ਵਗੈਰਾ, ਜੋ ਹਾਰਟ ਦੇ ਟੈਸਟ, ਬਲੱਡ ਟੈਸਟ ਸਾਰਾ ਕੁਛ ਕੀਤਾ।
ਹੂੰ ਹੂੰ।
ਤੇ ਉਸ ਤੋਂ ਬਾਅਦ ਉਹਨਾਂ ਨੇ ਸੰਡੇ ਮੈਨੂੰ ਡਿਸਚਾਰਜ ਕਰਤਾ ਆ। ਤੇ ਉੱਥੇ ਜਦੋਂ ਮੈਂ ਐਡਮਿਟ ਹੁੰਦਾ ਆ ਤੇ ਮੈਨੂੰ ਇੱਕ ਕਾਲ ਆਉਂਦੀ ਆ ਜਿਹੜੇ ਸਰਜਨ ਨੇ ਜਿਨ੍ਹਾਂ ਨੇ ਸਰਜਰੀ ਕਰਨੀ ਆ।
ਅੱਛਾ।
ਤੇ ਉਹ ਕਹਿੰਦੇ ਨੇ ਵੀ ਤੁਹਾਨੂੰ ਇਹ ਚੌਵੀ ਘੰਟੇ ਰੱਖਣਗੇ, ਉਸ ਤੋਂ ਬਾਅਦ ਇਹ ਤੁਹਾਨੂੰ ਡਿਸਚਾਰਜ ਕਰਨਗੇ, ਫਿਰ ਤੁਹਾਡੀ ਅਪਾਇੰਟਮੈਂਟ ਤੁਸੀਂ ਮੇਰੇ ਨਾਲ ਕਨੈਕਟ ਕਰ ਲਿਓ।
ਹੂੰ ਹੂੰ।
ਤੇ ਉਸ ਤੋਂ ਬਾਅਦ ਸੰਡੇ ਉਹਨਾਂ ਨੇ ਮੈਨੂੰ ਡਿਸਚਾਰਜ ਕਰਤਾ ਆ ਤੇ ਮੰਡੇ ਮੈਂ ਕਾਲ ਨਹੀਂ, I think ਕੋਈ ਛੁੱਟੀ ਸੀਗੀ ਤੇ ਟਿਊਜ਼ਡੇ ਰਿਮੈਂਬਰਸ ਡੇ ਸੀਗਾ।
ਹੂੰ।
ਤੇ ਮੈਂ ਵੈਡਨਸਡੇ ਉਹਨਾਂ ਨੂੰ ਮੈਸੇਜ ਕੀਤਾ ਤੇ ਉਹਨਾਂ ਦੀ ਮੈਨੂੰ ਡਾਕਟਰ ਜਿਹੜੇ ਸਰਜਨ ਨੇ ਉਹਨਾਂ ਦੀ ਮੈਨੂੰ ਆਫਿਸ ਤੋਂ ਕਾਲ ਆਉਂਦੀ ਆ ਵੀ ਥਰਸਡੇ ਤੁਸੀਂ ਆਉਣਾ ਆ ਸਾਢੇ ਨੌ ਵਜੇ।
ਅੱਛਾ।
ਤੇ ਉਹਨਾਂ ਨੇ ਸਕੈਨ ਵਗੈਰਾ ਕੀਤੀ ਤੇ ਮੈਨੂੰ ਦੱਸਿਆ ਵੀ ਇਹ ਬੁਲੇਟ ਆ ਪੂਰੀ ਇੱਥੇ ਫਸੀ ਹੋਈ ਆ, ਇਹਨੂੰ ਆਪਾਂ ਕੱਢ ਸਕਦੇ ਹਾਂ, ਵੀ ਮੈਂ ਕਿਸੇ ਹਸਪੀਟਲ ਨੂੰ ਕਿਤੇ ਵੀ ਮੈਨੂੰ ਬੈੱਡ ਮਿਲਦਾ ਆ ਮੈਂ ਤੁਹਾਨੂੰ ਇਨਫੋਰਮ ਕਰੂੰਗਾ, ਤੇ ਜੇ ਮੈਨੂੰ ਕੋਈ ਬੈੱਡ ਅਵੇਲੇਬਲ ਨਾ ਮਿਲਿਆ ਰਾਈਟ ਵੇ ਤੇ ਮੈਂ ਤੁਹਾਨੂੰ ਐਮਰਜੈਂਸੀ ਐਡਮਿਟ ਕਰੂੰਗਾ, ਤੁਹਾਨੂੰ ਕਿਤੇ ਇੱਕ ਜਾਂ ਦੋ ਦਿਨ ਤੁਹਾਨੂੰ ਉੱਥੇ ਰਹਿਣਾ ਪਊਗਾ, ਫਿਰ ਆਪਾਂ ਇਹਦੀ ਸਰਜਰੀ ਕਰਾਂਗੇ।
ਹੂੰ। ਅੱਛਾ।
ਉਸ ਤੋਂ ਬਾਅਦ ਮੈਨੂੰ ਕੋਈ ਮਤਲਬ ਕੋਈ ਕੰਟੈਕਟ ਨਹੀਂ ਹੋਇਆ ਕਿਸੇ ਡਾਕਟਰ ਨਾਲ ਜਾਂ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਕੱਲ੍ਹ ਮੈਨੂੰ ਇੱਕ ਕਾਲ ਆਉਂਦੀ ਆ ਰੋਇਲ ਕੋਲੰਬੀਅਨ ਹੋਸਪਿਟਲ ਤੋਂ ਅਤੇ ਉਹ ਕਹਿੰਦੇ ਵੀ ਮਤਲਬ ਅੱਜ ਕੇ ਮੈਨੂੰ ਇੱਕ ਕਾਲ ਆਊਗੀ ਨਰਸ ਦੀ, ਉਹ ਮੈਡੀ ਮੈਡੀਸਨ ਬਾਰੇ ਪੁੱਛੂਗੀ। ਜਸਟ ਇਹੀ ਅਪਡੇਟ ਆ ਜੀ, ਹੋਰ ਕੋਈ ਨਹੀਂ।
ਸੋ ਹੁਣ ਮੈਂ ਤਾਂ ਪਹਿਲਾਂ ਸੁਣਿਆ ਸੀ ਵੀ ਸਰਜਨ ਛੁੱਟੀ 'ਤੇ ਗਿਆ ਹੋਇਆ, ਹੁਣ ਸਰਜਨ ਆ ਗਿਆ ਤਾਂ ਆਪਰੇਸ਼ਨ ਥੀਏਟਰ ਨਹੀਂ ਖਾਲੀ?
ਸਰਜਨ ਅਵੇਲੇਬਲ ਹੈ ਜੀ, ਸਰਜਨ ਦੀ ਮੈਨੂੰ ਕੋਈ ਨਹੀਂ, ਉਹਨਾਂ ਨੂੰ ਬੈੱਡ ਮਿਲੂਗਾ ਉਹ ਤਾਂ ਹੀ ਆਪਰੇਟ ਕਰਨਗੇ ਜੀ।
ਹਾਂ ਹਾਂ ਸੋ ਉਹ ਨਹੀਂ ਮਿਲ ਰਿਹਾ। ਪੇਨ ਕਿੰਨੀ ਕੁ ਆ?
ਹਾਂਜੀ।
ਪੇਨ ਲਈ ਕੀ ਦਿੰਦੇ ਨੇ ਉਹ?
ਪੇਨ ਲਈ ਉਹਨਾਂ ਨੇ ਮੈਨੂੰ ਮੈਡੀਸਨ ਦਿੱਤੀਆਂ ਹੋਈਆਂ ਨੇ ਜਿਹੜੀਆਂ ਹੋਸਪਿਟਲ 'ਚੋਂ ਦਿੱਤੀਆਂ ਸੀ, ਕੋਈ ਐਂਟੀਬਾਇਓਟਿਕ ਹੈ, ਇੱਕ ਮੋਰਫਿਨ ਆ ਜੀ, ਉਹਨੂੰ ਤਾਂ ਮੈਂ ਅਵੋਇਡ ਹੀ ਕਰ ਰਿਹਾ ਵਾਂ।
ਹੂੰ
ਮੈਂ ਟੈਨਲ ਅਤੇ ਐਡਵਲ ਲੈ ਰਿਹਾ ਅਤੇ ਮੇਰੇ ਤੋਂ ਖਾ ਤਾਂ ਕੁਛ ਨਹੀਂ ਹੁੰਦਾ ਹੈਗਾ, ਲਿਕੁਇਡ 'ਤੇ ਹੀ ਆ ਜੀ ਮੈਂ।
ਜਦੋਂ ਗੋਲੀ ਲੱਗੀ ਹੈ ਤੁਸੀਂ ਉਦੋਂ ਕੀ ਕਰਦੇ ਸੀ?
ਅਸੀਂ ਉਹਨਾਂ ਦੇ ਘਰ ਦੇ ਪਿਛਲੇ ਪਾਸੇ ਡੈਕ ਬਣਾਉਂਦੇ ਸੀਗੇ ਜੀ।
ਤੇ ਅਚਾਨਕ ਜਦੋਂ ਗੋਲੀ ਆਈ ਤਾਂ ਉਸ ਤੋਂ ਬਾਅਦ ਕੀ ਹੋਇਆ?
ਹਾਂਜੀ।
ਮੈਨੂੰ ਪਤਾ ਲੱਗਾ ਸੀ ਕਿ ਤੁਸੀਂ ਟੈਲੀਫੋਨ ਕੀਤਾ ਪੁਲਿਸ ਨੂੰ ਪਹਿਲਾਂ ਕੀਤਾ ਜਾਂ ਕਿ ਆਪਣੇ ਦੋਸਤ ਨੂੰ ਕੀਤਾ?
ਮੈਂ ਨਾ ਜੀ, ਅਸੀਂ ਤਕਰੀਬਨ ਅੱਗੇ ਉੱਥੇ ਅਰਾਊਂਡ ਨੌ ਕੁ ਵਜੇ ਪਹੁੰਚਦੇ ਹੁੰਦੇ ਹਾਂ। ਉੱਦਣ ਸੈਚਰਡੇ ਸੀ, ਟ੍ਰੈਫਿਕ ਹੈ ਨਹੀਂ ਸੀ। ਅਸੀਂ ਤਕਰੀਬਨ ਅੱਠ ਵੱਜ ਕੇ ਪੰਦਰਾਂ ਜਾਂ ਵੀਹ ਮਿੰਟ ਇੱਥੇ ਕੁ ਪਹੁੰਚ ਗਏ ਸੀਗੇ।
ਅੱਛਾ।
ਅਤੇ ਰੈਗੂਲਰ ਹੀ ਕੰਮ ਦੇ ਰਿਗਾਰਡਿੰਗ ਸਾਡੇ ਭਾਅ ਜੀ ਨੇ, ਗਿੱਲ ਸਾਹਿਬ ਨੇ, ਜਸਵਿੰਦਰ ਗਿੱਲ ਜੀ, ਮੈਂ ਉਹਨਾਂ ਨਾਲ ਕੰਟੈਕਟ ਦੇ ਵਿੱਚ ਸੀਗਾ। ਅਸੀਂ ਕੰਮ ਦੀਆਂ ਗੱਲਾਂ ਕਰਦੇ ਕਰਦੇ ਜਾਂਦੇ ਸੀਗੇ ਅਤੇ ਅਸੀਂ ਉੱਥੇ ਪਹੁੰਚੇ ਹਾਂ ਅਤੇ ਜਿੱਦਾਂ ਉਹ ਬੱਤੀ ਐਵਨਿਊ ਕਾਫੀ ਬਿਜ਼ੀ ਆ ਨਾ, ਉੱਥੇ ਗੱਡੀਆਂ ਦੇ ਪੜਾਕੇ ਪਾ ਕੇ ਲੰਘਦੇ ਆ ਕਈ ਵਾਰੀ।
ਹੂੰ
ਅਸੀਂ ਹੁਣ ਕਾਫੀ ਟਾਈਮ ਤੋਂ ਉੱਥੇ ਉਹ ਘਰ 'ਤੇ ਕੰਮ ਕਰ ਰਹੇ ਸੀ।
ਜੀ ਜੀ।
ਉਹ ਜਦੋਂ ਪਹਿਲਾਂ ਮਤਲਬ ਇੱਦਾਂ ਦੀ ਆਵਾਜ਼ ਆਈ ਤਾਂ ਸਾਨੂੰ ਲੱਗਿਆ ਵੀ ਕੋਈ ਗੱਡੀਆਂ ਦੇ ਪੜਾਕੇ ਪਾ ਕੇ ਲੰਘ ਰਿਹਾ।
ਹੂੰ
ਅਤੇ ਉਹ ਜਦੋਂ ਮੇਰੇ ਗੋਲੀ ਹਿੱਟ ਹੁੰਦੀ ਆ ਤਾਂ ਮੈਨੂੰ ਮਤਲਬ ਇੰਨਾ ਉਹਨੇ ਪੁਸ਼ ਕੀਤਾ ਵੀ ਮੈਂ ਦੋ ਫੁੱਟ ਪਰੇ ਜਾ ਕੇ ਡਿੱਗਿਆ ਵਾਂ।
ਅੱਛਾ।
ਮੇਰੇ ਨਾਲ ਮੁੰਡੇ, ਮੇਰੇ ਫਰੈਂਡ ਜਿਹੜੇ ਮੇਰੇ ਬਿਜ਼ਨਸ ਪਾਰਟਨਰ ਵੀ ਆ, ਉਹ ਉਹਨਾਂ ਨੂੰ ਲੱਗਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਗੋਲੀ ਲੱਗੀ ਆ ਅਤੇ ਵੀ ਇਹ ਥੱਲੇ ਪੈ ਗਿਆ ਵਾ, ਅਸੀਂ ਵੀ ਥੱਲੇ ਪੈ ਜਾਈਏ।
ਹੂੰ
ਜਦੋਂ ਕੁਛ ਟਾਈਮ ਬਾਅਦ ਹੋਏ, ਉਹ ਮੈਨੂੰ ਕਹਿੰਦੇ ਵੀ ਉੱਠ ਖੜ੍ਹ, ਵੀ ਵੀ ਲੱਗਦਾ ਚਲੇ ਗਏ ਆ।
ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਬੁਲਟ ਲੱਗ ਗਈ ਆ, ਬਲੱਡ ਕਾਫੀ ਡੁੱਲਿਆ ਹੋਇਆ ਸੀ ਉੱਥੇ।
ਹੂੰ ਹੂੰ
ਅਤੇ ਜਦੋਂ ਅਸੀਂ ਸਾਈਡ 'ਤੇ ਹੋਏ, ਮੈਂ ਆਪਣੇ ਨਾਲ ਦੇ ਉਹਨੂੰ ਦੋਸਤ ਨੂੰ ਕਿਹਾ, ਮੈਂ ਕਿਹਾ ਵੀ ਤੂੰ ਅੰਦਰ ਦੇਖ ਵੀ ਅੰਦਰ ਤਾਂ ਨਹੀਂ ਕਿਸੇ ਦੇ ਲੱਗੀ। ਅਤੇ ਜਦੋਂ ਘਰ ਦੇ ਅੰਦਰ ਗਿਆ, ਉਹ ਪੂਰੀ ਫੈਮਿਲੀ ਘਰ ਦੇ ਵਿੱਚ ਹੀ ਸੀਗੀ ਅਤੇ ਉਹ ਆਪਦਾ ਮਤਲਬ ਡਰੇ ਹੋਏ ਸੀ, ਸਹਿਮੇ ਹੋਏ ਸੀ।
ਹੂੰ
ਉਹ ਕਹਿੰਦਾ ਵੀ ਉਹ ਤਾਂ ਰੋ ਰਹੇ ਨੇ। ਅਤੇ ਉਹ ਡ ਮੇਰੇ ਫੋਨ ਦੀ ਹਿਸਟਰੀ ਦੇ ਵਿੱਚ ਉਹ ਡਾਇਲਿੰਗ ਨੰਬਰ ਉੱਪਰ ਜਸਵਿੰਦਰ ਗਿੱਲ ਭਾਜੀ ਦਾ ਹੀ ਸੀਗਾ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀ ਇੱਦਾਂ ਇੱਦਾਂ ਹੈਪਨ ਹੋ ਗਿਆ।
ਹੂੰ
ਅਤੇ ਉਹ ਮੈਨੂੰ ਪੁੱਛਦੇ ਨੇ ਵੀ ਤੁਸੀਂ ਕੋਈ ਕਾਲ ਕੀਤੀ? ਮੈਂ ਕਿਹਾ ਵੀ ਨਹੀਂ, ਅਸੀਂ ਨਹੀਂ ਕੋਈ ਕਾਲ ਕੀਤੀ। ਅਤੇ ਉਹ ਕਹਿੰਦੇ ਵੀ ਤੁਸੀਂ ਜਿੱਥੇ ਹੈਗੇ ਹੋ ਸੇਫ ਬੈਠੋ, ਵੀ ਮੈਂ ਆਉਣਾ ਆ। ਉਹ ਰਸਤੇ 'ਚ ਆਉਂਦੇ ਆਉਂਦੇ ਉਹਨਾਂ ਨੇ ਪੁਲਿਸ ਕਾਲ ਕੀਤੀ ਆ ਅਤੇ ਜਦ ਨੂੰ ਉਹ ਉੱਥੇ ਪਹੁੰਚੇ ਨੇ ਉਦੋਂ ਪੁਲਿਸ ਆ ਚੁੱਕੀ ਸੀਗੀ।
ਹੂੰ ਹੂੰ ਉਹਨਾਂ ਨੇ ਆ ਕੇ ਤੁਹਾਨੂੰ ਫਿਰ ਹੈਲਪ ਕੀਤੀ?
ਹਾਂਜੀ, ਹੈਲਪ ਕੀਤੀ, ਬਟ ਪੁਲਿਸ ਵਾਲੇ ਉੱਥੇ ਪੁੱਛ ਰਹੇ ਸੀ ਕੀ ਹੋਇਆ ਕੀ ਨਹੀਂ ਹੋਇਆ। ਮੈਂ ਉਹਨਾਂ ਨੂੰ ਦੱਸੀ ਵੀ ਜਾ ਰਿਹਾ ਵੀ ਇੱਦਾਂ ਇੱਦਾਂ ਹੋਇਆ, ਮੈਂ ਇੱਥੇ ਸੀਗਾ, ਮੈਂ ਆਹ ਆਹ ਕੁਛ ਹੋਇਆ ਅਤੇ ਬਟ ਐਂਬੂਲੈਂਸ ਉੱਥੇ ਤਕਰੀਬਨ ਨੌ ਵੱਜ ਕੇ ਵੀਹ ਮਿੰਟ 'ਤੇ ਆਉਂਦੀ ਆ।
ਹੂੰ ਹੂੰ ਸੋ ਹੁਣ ਤੁਸੀਂ ਇੰਤਜ਼ਾਰ ਕਰ ਰਹੇ ਹੋ ਸਰਜਰੀ ਦੀ?
ਹਾਂਜੀ, ਮੈਂ ਮੈਂ ਤਾਂ ਹੁਣ ਇਹ ਆ ਵੀ ਉੱਥੇ ਤਾਂ ਚਲੋ ਪਰਮਾਤਮਾ ਨੇ ਬਚਾ ਲਿਆ, ਹੁਣ ਇਹ ਸਿਸਟਮ ਕੀ ਕਰ ਰਿਹਾ ਮੈਨੂੰ ਇਹਦੀ ਸਮਝ ਨਹੀਂ ਆ ਰਹੀ ਜੀ। ਐਮਰਜੈਂਸੀ ਦਾ ਮਤਲਬ ਕੀ ਆ, ਮੈਨੂੰ ਇਹ ਨਹੀਂ ਸਮਝ ਆ ਰਿਹਾ।
ਹੂੰ ਸੋ ਤੁਸੀਂ ਕੋਈ ਕਾਨੂੰਨੀ ਸਲਾਹ ਲਈ ਹੈ ਕਿਸੇ ਤੋਂ?
ਨਹੀਂ, ਮੈਂ ਹਜੇ ਕਿਸੇ ਦੀ ਕੋਈ ਸਲਾਹ ਨਹੀਂ ਲਈ। ਮੈਨੂੰ ਇਹ ਆ ਜੀ ਪਹਿਲਾਂ ਪਹਿਲਾਂ ਮੇਰੀ ਬੁਲੇਟ ਨਿਕਲ ਜਾਵੇ, ਮੈਨੂੰ ਇਹੀ ਹੈ ਜੀ।
ਠੀਕ ਹੈ ਜੀ, ਮੈਂ ਤੁਹਾਡੇ ਨਾਲ ਬਾਅਦ ਚ ਗੱਲਬਾਤ ਕਰਦਾ। Thank you. ਬਿਲਕੁਲ ਬਿਲਕੁਲ, health comes first. Thank you ਵੀਰ ਜੀ, thank you very much for sharing your story.
ਹਾਂਜੀ, okay, thank you ਜੀ, thank you ਜੀ।
Okay, bye. ਇਹ Harbhajan Singh ਨੇ ਜਿਨ੍ਹਾਂ ਦੇ ਗੋਲੀ ਲੱਗੀ ਹੋਈ ਆ, ਹਾਲੇ ਵੀ ਗੋਲੀ ਵਿੱਚ ਹੀ ਹੈ ਔਰ ਇੱਕ ਹਸਪਤਾਲ ਤੋਂ ਦੂਜੇ ਹਸਪਤਾਲ ਤੋਂ ਤੀਜੇ ਹਸਪਤਾਲ ਤੋਂ ਘਰ, ਘਰ ਤੋਂ ਫਿਰ ਹਸਪਤਾਲ, ਇਸੇ ਚੱਕਰਾਂ ਦੇ ਵਿੱਚ ਨੇ ਉਹ, ਗੋਲੀ ਨਹੀਂ ਨਿਕਲ ਰਹੀ। Harbhajan Singh ਦੇ ਇੱਕ ਦੋਸਤ ਨੇ ਕਿਹਾ, ਕਹਿੰਦਾ ਵੀ ਜੇ ਤੁਸੀਂ ਮਰੀਜ਼ਾਂ ਨੂੰ ਇੱਥੋਂ ਬੀ ਸੀ ਦੀ ਸਰਕਾਰ ਬੈਲਿੰਗਮ ਭੇਜ ਸਕਦੀ ਹੈ ਅਮਰੀਕਾ ਇਲਾਜ ਲਈ, ਇਹੋ ਜਿਹੀ ਐਮਰਜੈਂਸੀ ਦੇ ਲਈ ਉਹਨਾਂ ਨੂੰ ਕੈਲਗਰੀ ਜਾਂ ਐਡਮਿੰਟਨ ਕਿਉਂ ਨਹੀਂ ਭੇਜ ਸਕਦੇ? ਜੇ ਕਹਿੰਦੇ ਕਿਸੇ ਐਥਲੀਟ ਦੀ ਲੱਤ ਟੁੱਟ ਜਾਏ ਤਾਂ ਉਹਦੇ ਲਈ ਅੱਧੇ ਘੰਟੇ ਦੇ ਵਿੱਚ ਵਿੱਚ ਉਹਨੂੰ ਹੈਲੀਕਾਪਟਰ ਨਾਲ ਚੁੱਕ ਕੇ ਤੇ ਹਵਾਈ ਜਹਾਜ਼ ਦੇ ਵਿੱਚ ਲਿਜਾ ਕੇ ਫੌਰਨ ਖਾਲੀ ਕਰਵਾ ਲਿਆ ਜਾਂਦਾ, ਆਪਰੇਸ਼ਨ ਕਰਕੇ ਤੇ ਉਸਨੂੰ ਠੀਕ ਕੀਤਾ ਜਾਂਦਾ। ਇਹ ਬੰਦਾ ਗੋਲੀ ਦਾ Victim ਆ, ਤਾਂ ਇਸ ਨੂੰ ਕਿਉਂ ਨਹੀਂ ਲੁੱਕ ਆਫਟਰ ਕੀਤੀ ਜਾ ਰਹੀ? ਇਸ ਕਿਸਮ ਦੇ ਸਵਾਲ ਪੈਦਾ ਹੋ ਰਹੇ ਨੇ। ਕਿੰਨੇ ਦਿਨ ਹੋ ਗਏ ਨੇ ਇਸ ਗੋਲੀ ਲੱਗੀ ਨੂੰ ਤੇ ਗੋਲੀ ਉਸਦੇ ਹਾਲੇ ਵੀ ਜਿਸਮ ਦੇ ਵਿੱਚ ਹੀ ਆ। ਸ਼ਰਰਾ ਨਹੀਂ ਹੈ, ਉਹ ਪੂਰੇ ਦਾ ਪੂਰਾ ਬੁਲਟ ਹੈ ਜਿਹੜਾ ਲੌਜ ਹੋ ਗਿਆ ਅੰਦਰ।